ਖੁੱਲਿਆ ਤਾਂ ਨਹੀਂ ਉਹ?
ਨਹੀਂ, ਬੰਨ ਰੱਖਿਆ।
ਚਲ ਵਧੀਆ ਕੀਤਾ। ਆਈਏ ਕੋਈ ਮਾੜੀ ਮੋਟੀ ਅਕਲ ਟਿਕਾਣੇ ਕਿ ਨਹੀਂ?
ਨਾ, ਹਜੇ ਤੱਕ ਤਾਂ ਕੋਈ ਅਕਲ ਟਿਕਾਣੀ ਨਹੀਂ, ਹਜੇ ਤਾਂ ਹੰਕਾਰ ਢਾਲਾ ਨਹੀਂ ਹੋਇਆ।
ਕੁੱਟਣਾ ਸੀ ਜਨਾਬ ਨੂੰ, ਕਹਿਣਾ ਸੀ ਕੁੱਟੋ ਕਾ ਤਲੀਆਂ ਕੁੱਟੋ ਮੇਰੇ ਸਾਲੇ ਦੀਆਂ।
ਬਥੇਰਾ ਕੁੱਟਿਆ, ਫਿਰ ਵੀ ਕੋਈ ਅਸਰ ਨਹੀਂ ਹੈਗਾ।
ਹਾਂ ਹਾਂ, ਮੰਨਿਆ ਨਹੀਂ ਕੁਛ?
ਹੂੰ ਮੈਨੂੰ ਕਹ ਨਾ, ਕੁਛ ਨਹੀਂ ਮੰਨਿਆ। ਮੈਨੂੰ ਕਹਿੰਦਾ ਮੈਂ ਤਾਂ ਕੋਈ ਗਲਤੀ ਨਹੀਂ ਕੀਤੀ।
ਗਲਤੀ ਕਿਉਂ ਨਹੀਂ ਕੀਤੀ?
ਹੂੰ।
ਲੱਗੂਗਾ ਪਤਾ।
ਮੈਂ ਡਰਦੀ ਆ ਲਾਡੀ, ਜੇ ਤੇਰੇ ਮਾਮੇ ਨੂੰ ਪਤਾ ਲੱਗ ਗਿਆ ਵੀ ਤੂੰ ਨਾਲ ਆ ਜਾਂ ਹਰਪ੍ਰੀਤ ਦਾ ਕੱਲ ਨੂੰ ਰਿਸ਼ਤੇ ਵੇਲੇ ਕੋਈ।
ਕੁਛ ਨਹੀਂ ਪਤਾ ਲੱਗਦਾ, ਮੈਂ ਕਿਸੇ ਪਾਸੇ ਸਾਹਮਣੇ ਨਹੀਂ ਆਉਂਦਾ, ਠੀਕ ਹੈ? ਤੈਨੂੰ ਪਤਾ ਨਾ ਮੇਰੇ ਬਾਰੇ, ਮੰਮੀ ਅੱਜ ਕਹਿੰਦੀ ਸੀ, ਕਹਿੰਦੀ ਚੱਲੀਏ ਉੱਥੇ, ਨਾਨੀ ਦਾ ਫੋਨ ਆਇਆ ਤੇਰੇ ਦਾ, ਮਾਮੀ ਦਾ ਫੋਨ ਆਇਆ, ਰੋਈ ਜਾਂਦੀ ਆ, ਥਾਣੇ ਜਾ ਕੇ ਆਉਣਾ ਕਰੋ। ਮੈਂ ਕਿਹਾ ਮੈਂ ਨਹੀਂ ਆਉਂਦਾ ਕਿਤੇ ਵੀ। ਮੰਮੀ ਨੂੰ ਭੇਜਤਾ ਮੈਂ, ਮੰਮੀ ਉੱਥੇ ਇਕੱਲੀ ਗਈ ਹੈ, ਠੀਕ ਹੈ ਨਾ? ਮੰਮੀ ਗਈ, ਮੰਮੀ ਨੂੰ ਆਇਆ ਮੈਂ ਘਰੇ, ਨਾਲੇ ਮੰਮੀ ਨੂੰ ਮੈਂ ਸਿੱਧਾ ਸਿੱਧਾ ਕਹਿਤਾ ਸੀਗਾ ਕਿ ਮਾਮੇ ਵਰਗੇ ਮੈਂ ਮੈਂ ਤਾਂ ਬੁਲਾਉਂਦਾ ਨਹੀਂ ਗਾ। ਮੈਂ ਕਿਹਾ ਛੇ ਮਹੀਨੇ ਹੋ ਗਏ ਉਹਨਾਂ ਨੂੰ।
ਜੇ ਘਰੇ ਸ਼ੱਕ ਹੋ ਗਿਆ ਫੇਰ ਉਹਨਾਂ ਨੂੰ?
ਸ਼ੱਕ ਮੇਰੇ ਤੇ ਹੀ ਜਾਊਗਾ? ਇੰਨੀ ਸਾਰੀ ਦੁਨੀਆ ਛੱਡ ਕੇ ਸ਼ੱਕ ਮੇਰੇ ਤੇ ਜਾਊਗਾ? ਤੁਸੀਂ ਕਿਉਂ ਐਵੇਂ ਕੌਲੀਆਂ ਮਾਰਦੇ ਹੁੰਦੇ ਹੋ?
ਨਹੀਂ, ਚੱਲ ਤੁਹਾਡੇ ਤੇ ਸ਼ੱਕ ਨਾ ਜਾਊਗਾ, ਹਰਪ੍ਰੀਤ ਨੂੰ ਤਾਂ ਸਾਡਾ ਚਿਹਰਾ ਵੀ ਦਿਖਾਤਾ,
ਹਾਂ, ਤੇ ਫਿਰ ਹਰਪ੍ਰੀਤ ਨੂੰ ਕੌਣ ਜਾਣਦਾ ਹੈ? ਹੈ
ਕੱਲ ਨੂੰ ਜਾਣਨ ਤਾਂ ਲੱਗਣਗੇ।
ਕੁਛ ਨਹੀਂ ਹੁੰਦਾ, ਠੀਕ ਹੈ? ਕੱਲ ਨੂੰ ਜੇ ਤੇਰੇ ਤੇ ਕੋਈ ਗੱਲ ਆਈ, ਤੂੰ ਕਹਿ ਦੀ ਕਿ ਇਹ ਪੁਲਿਸ ਵਾਲੇ ਦੇ ਨਾਲ ਸੀਗੀ, ਠੀਕ ਹੈ, ਲੇਡੀ ਕਾਂਸਟੇਬਲ ਸੀ, ਸੌ ਗੱਪ ਮਾਰਦੇ, ਇਹਨੂੰ ਕਿਹੜਾ ਕਿਸੇ ਨੇ ਪੁੱਛਣਾ ਉੱਥੇ?
ਸਹੀ ਗੱਲ ਹੈ।
ਹਾਂ, thank you ਸੱਚੀ ਲਾਡੀ, ਤੂੰ ਤੂੰ ਇੰਨਾ ਸਾਥ ਦਿੱਤਾ, ਫਿਰ ਵੀ ਤੇਰਾ ਰਿਸ਼ਤੇਦਾਰ ਆ, ਤੇਰਾ ਮਾਮਾ।
ਮਨਿੰਦਰ, ਕੁਛ ਨਾ ਕਰ, ਜਿਹੜਾ ਬੰਦਾ ਗਲਤ ਕਰੂਗਾ ਨਾ, ਮੈਂ ਗਲਤ ਦੇ ਖਿਲਾਫ ਹਾਂ, ਠੀਕ ਹੈ? ਤੂੰ ਸੱਚੀ ਸੀ, ਤੈਨੂੰ ਇਨਸਾਫ ਮਿਲਣਾ ਚਾਹੀਦਾ ਸੀ, ਠੀਕ ਹੈ? ਜਦੋਂ ਤੇਰਾ ਇੱਥੋਂ ਜੀ ਭਰ ਗਿਆ ਇਹਨੂੰ ਕੁੱਟ-ਕੁੱਟ ਕੇ, ਉਸ ਤੋਂ ਬਾਅਦ ਵਿੱਚ ਇਹਨੂੰ ਆਪਾਂ ਥਾਣੇ ਫੜਾਵਾਂਗੇ, ਫਿਰ ਥਾਣੇ ਵਾਲੇ ਇਹਦੀ ਖਿ- ਛਿੱਲ ਲਾਉਣਗੇ।
ਸਹੀ ਗੱਲ ਆ, ਪਰ ਮੈਨੂੰ ਲੱਗਦਾ ਨਹੀਂ ਵੀ ਇਹਦੀ ਅਕਲ ਟਿਕਾਣੇ ਆਊਗੀ।
ਕਿਉਂ ਲੱਗਦਾ ਕਿਉਂ ਨਹੀਂ?
ਕੋਈ ਨਾ ਮਨਿੰਦਰ, ਛੇਤੀ ਅਕਲ ਟਿਕਾਣੇ ਆ ਜੂਗੀ। ਜਿਵੇਂ ਤੇਰੇ ਨਾਲ ਕੀਤੀ ਆ ਨਾ, ਉਵੇਂ ਹੀ ਕਰਾਂਗੇ।
ਜਦੋਂ ਦੇਖ ਮਨਿੰਦਰ, ਕਹਿਣ ਨੂੰ ਤਾਂ ਮੈਂ ਕੁਛ ਮਰਜ਼ੀ ਕਹੀ ਚੱਲਾਂ, ਗੁੱਸਾ ਮੈਨੂੰ, ਪਰ ਗੱਲ ਇੱਕ ਹੈ ਕਿ ਮੇਰਾ ਮਾਮਾ ਉਹ, ਠੀਕ ਹੈ? ਜੋ ਤੇਰਾ ਦਿਲ ਕਰਦਾ ਉਹ ਕਰ, ਪਰ ਤੂੰ ਇਸ ਹਿਸਾਬ ਨਾਲ ਕਰੀ ਹੈ ਨਾ ਵੀ ਆਪਣੇ ਵੀ ਰਿਸ਼ਤੇ ਦੇ ਵਿੱਚ ਕੋਈ ਫਰਕ ਨਾ ਪਵੇ। ਆਖਰ ਨੂੰ ਮੇਰਾ ਵੀ ਰਿਸ਼ਤਾ ਮਾਮੇ ਦੇ ਨਾਲ।
ਕੋਈ ਨਾ ਲਾਡੀ, ਮੈਨੂੰ ਧਿਆਨ 'ਚ ਹੀ ਆ, ਭਾਵੇਂ ਮੇਰਾ ਦੁਸ਼ਮਣ ਆ, ਪਰ ਇਸ ਗੱਲ ਦਾ ਮੈਨੂੰ ਧਿਆਨ ਆ ਵੀ ਉਹ ਤੇਰਾ ਰਿਸ਼ਤੇਦਾਰ ਵੀ ਆ, ਤੇਰਾ ਮਾਮਾ। ਮੈਂ ਕੁਛ ਬੁਰਾ ਨਹੀਂ ਕਰਦੀ। ਮੈਂ ਥਾਣੇ ਤਾਂ ਹੀ ਨਹੀਂ ਲੈ ਕੇ ਗਈ, ਮੈਨੂੰ ਐਸੀ ਇੱਥੇ ਪਰਚਾ ਨਾ ਪਵੇ। ਇੱਥੇ ਵੀ ਚਾਰ ਕੁ ਦਿਨ ਬੰਨ ਕੇ ਰੱਖਾਂਗੇ, ਫਿਰ ਕੋਈ ਗੱਲ ਨਹੀਂ, ਛੱਡ ਦਾਂਗੇ ਜਦੋਂ ਇਹਦੀ ਅਕਲ ਟਿਕਾਣੇ ਆ ਗਈ।
ਚੱਲ ਠੀਕ ਹੈ, ਉਹ ਤਾਂ ਤੂੰ ਸਮਝਦਾਰ ਆ ਯਾਰ, ਜੋ ਕੁਛ ਕਰਨਾ ਤੂੰ ਆਪਦੀ ਅਕਲ ਦੇ ਨਾਲ ਹੀ ਕਰਨਾ, ਠੀਕ ਹੈ? ਬਾਕੀ ਤੁਸੀਂ ਦੇਖ ਲਓ ਹੁਣ, ਜੇ ਆਉਂਦਾ ਲੈਣ ਤੇ ਤਾਂ ਮਨਾ ਕੇ ਦੇਖ ਲਓ, ਮੈਂ ਤਾਂ ਸਾਹਮਣੇ ਜਾ ਨਹੀਂ ਸਕਦਾ।
ਕੋਈ ਗੱਲ ਨਹੀਂ, ਤੁਸੀਂ ਘਰੇ ਜਾਓ, ਅਸੀਂ ਹੈਗੇ ਹਾਂ ਇੱਥੇ।
ਤੂੰ ਘਰੇ ਨਹੀਂ ਜਾਣਾ?
ਕੋਈ ਨਾ, ਮੈਂ ਫਿਰ ਆ ਜਾਊਂਗੀ।
ਦੇਖ ਲੈ, ਮੈਂ ਤੈਨੂੰ ਉਤਾਰ ਦੂੰਗਾ।
ਫਿਰ ਮਨਿੰਦਰ ਇਕੱਲੀ ਇੱਥੇ।
ਕੋਈ ਗੱਲ ਨਹੀਂ, ਅਸੀਂ ਛੱਡ ਆਵਾਂਗੇ ਇਹਨੂੰ।
ਚੱਲ ਠੀਕ ਹੈ ਫਿਰ।
ਠੀਕ ਹੈ।
ਹਾਂ, ਚੰਗਾ, ਚੱਲ ਮੈਂ ਜਾ ਕੇ ਪੁੱਛ ਪੜਤਾਲ ਕਰਦਾ, ਮਾਂ ਨੂੰ ਫੋਨ ਕਰਦਾ ਵੀ ਉਹ ਕੀ ਕਰਦੇ ਫਿਰਦੇ ਆ।
ਉਹ ਫਿਰ ਵੀ ਤੁਸੀਂ ਉੱਥੇ ਘਰੇ ਜਾਓ ਤੇ ਹਾਲ ਚਾਲ ਪੁੱਛੋ ਉਹਨਾਂ ਦਾ।
ਮੈਂ ਪੁੱਛਦਾ ਥਾਣੇ, ਫਿਰ ਮੈਂ ਉਹਨਾਂ ਨੂੰ ਨਹੀਂ ਜਾਣ ਦਿੰਦਾ, ਕਿਉਂਕਿ ਜਦੋਂ ਮਾਮੇ ਨੂੰ ਤੁਸੀਂ ਥਾਣੇ ਨਹੀਂ ਲੈ ਗਏ, ਫਿਰ ਉਹ ਥਾਣੇ ਜਾਣਗੇ, ਉਹ ਉਧਰੋਂ ਦਰਖਾਸਤ ਕਰ ਦੇਣਗੇ, ਫਿਰ ਆਪਣੇ ਤੇ ਕੋਈ ਚੱਕਰ ਪਊਗਾ।
ਹੂੰ, ਠੀਕ ਹੈ,
ਹਾਂ, ਤੁਸੀਂ ਉਹਨਾਂ ਨੂੰ ਸੰਭਾਲੋ ਜਾ ਕੇ ਗੱਲ ਉੱਧਰਲੀ, ਆਪਾਂ ਇੱਧਰ ਗੱਲਬਾਤ ਕਰਦੇ ਹਾਂ।
ਉਹ ਤਾਂ ਮੈਂ ਕਹਿਤਾ ਸੀ ਵੀ ਜਿੰਨਾ ਚਿਰ ਕੋਈ ਸਿਆਣਾ ਬੰਦਾ ਨਹੀਂ ਜਾਂਦਾ, ਉਹਨਾਂ ਚਿਰ ਥਾਣੇ ਨਾ ਜਾਇਓ। ਮੈਂ ਕਰਦਾ ਫੋਨ, ਨਹੀਂ ਮੈਂ ਜਾਈ ਵੜਨਾ।
ਠੀਕ ਹੈ।
ਚੱਲ ਧਿਆਨ ਰੱਖਿਓ ਤੁਸੀਂ ਆਪਣਾ।
ਹਾਂ, ਕੋਈ ਗੱਲ ਨਹੀਂ।
ਚੰਗਾ।
ਚੰਗਾ।
ਚਲਾ ਜਾ, ਆਪਾਂ ਉੱਧਰ ਦੇਖਦੇ ਹਾਂ।
ਆ ਸਿਆਣੇ ਨੇ ਸੱਚੀ ਕਿਹਾ, ਪਿੰਡ ਉੱਜੜਿਆ ਜਾਵੇ ਕਮਲੀ ਨੂੰ ਕੱਤਣ ਦੀ ਹੋਈ ਪਈ ਹੈ। ਇਹਨੂੰ ਆਈ ਨਹੀਂ ਆਉਂਦਾ ਵੀ ਮੇਰੀ ਧੀ ਦਾ ਤਾਂ ਘਰ ਉੱਜੜ ਗਿਆ। ਦੇਖ ਕਿਵੇਂ ਸਵਾਟਰ ਬੁਣਦੀ ਹੈ, ਮਾੜਾ ਮੋਟਾ ਵੀ ਦੁੱਖ ਨਹੀਂ ਹੈਗਾ।
ਅੱਛਾ, ਤੈਨੂੰ ਬਾਹਲਾ ਦੁੱਖ ਹੈ, ਕੰਮ ਛੱਡ ਦਈਏ ਫਿਰ? ਗੱਲਾਂ ਦੇਖ ਕਰਦੀ ਐ, ਰੋਣ ਲੱਗ ਜਾਣੀ ਐ, ਬਾਹਲੀਆਂ ਹੁਸ਼ਿਆਰ ਬਣਦੀ ਐ।
ਦੇਖ ਨਾ, ਮੈਂ ਤਾਂ ਹੋਰ ਹੀ ਦਿਮਾਗ ਤੇ ਰਹਿਣ ਦੇ। ਆ ਤੇਰੀ ਮਾਂ ਨੂੰ ਫੜਾ ਦੇ, ਨਾਲੇ ਨਾ ਸਮਾਰ ਕੇ ਸਵਾਟਰ ਹੋਰ ਹੋਰ ਚਾਰ ਸਲਾਈਆਂ ਪਾ ਲਈ।
ਉਰਾ ਕਰ ਜਾ। ਕੋਈ ਨਾ ਪਾਵਾਂਗੇ, ਇਸ ਦਾ ਕੰਮ ਆਪੇ ਆਈ ਕਰਾਂਗੇ। ਫੜਾ ਉਰਾ ਚਾਹ, ਤੈਨੂੰ ਕੋਈ ਲੋੜ ਨਹੀਂ ਫੜਾਉਣ ਦੀ।
ਭੈਣੇ, ਪੀ ਲੈਂਦੇ ਘੁੱਟ ਕੇ ਚਾਹ।
ਨਾ, ਮੇਰੇ ਨਹੀਂ ਭਾਈ ਲੰਘਦੀ, ਜਿਨ੍ਹਾਂ ਦੇ ਲੰਘਦੀ ਐ ਉਹਨੂੰ ਦੁਬਾਰੇ ਦੁਬਾਰੇ ਫੜਾ ਦੇ।
ਹੂੰ
ਚੱਲ ਕੋਈ ਨੀ ਪੁੱਤ, ਪੀ ਲੈਂਦੀ ਚਾਹ ਤੂੰ, ਪੁੱਤ ਲੈ ਲੈ ਚਾਹ ਲੈ।
ਨਾ ਮਾਂ, ਮੇਰੇ ਨਹੀਂ ਲੰਘਦੀ ਹੈਗੀ। ਜਿੰਨ
ਨਗਦੀ ਤਾਂ ਹੁਣ ਆਪਦੇ ਵੀ ਨਹੀਂ, ਫਿਰ ਹੁਣ ਕੀ ਕਰਗੇ?
ਜਿੰਨਾ ਚਿਰ ਨਾ ਮੇਰਾ ਭਾਈ ਨਹੀਂ ਮੇਰੀਆਂ ਅੱਖਾਂ ਦੇ ਸਾਹਮਣੇ ਆਉਂਦਾ ਮਾਂ, ਮੈਂ ਕੁਛ ਨਹੀਂ, ਨਾ ਰੋਟੀ ਖਾਵਾਂ ਨਾ ਮੈਂ ਚਾਹ, ਮੈਂ ਤਾਂ ਪਾਣੀ ਦੀ ਘੁੱਟ ਵੀ ਨਹੀਂ ਪੀਂਦੀ ਹੈਗੀ।
ਜੇ ਭਾਈ ਨੂੰ ਜੇ ਭਾਈ ਨੂੰ ਪਹਿਲੇ ਕੰਟਰੋਲ 'ਚ ਰੱਖਦੀ, ਕਾਹਨੂੰ ਇੱਥੋਂ ਤੱਕ ਪਹੁੰਚਦੀ?
ਜਿਹਦੇ ਲੰਘਦੀ ਆ ਉਹ ਪੀ ਜਾਣ। ਆ ਤੇਰੇ ਵਰਗੀਆਂ ਨਾ ਜਦੋਂ ਬਾਹ ਪੈ ਗਿਆ, ਕਈ ਵਾਰੀ ਬੰਦਾ ਮਰਿਆ ਕਚਾਵਦਾ ਹੁੰਦਾ ਹੈ, ਮਰਦਾ ਕਚਾਵਦਾ ਹੁੰਦਾ ਬੰਦਾ। ਕੀ ਪਤਾ ਮੇਰਾ ਭਾਈ ਕੀ ਕੀ ਸਹੁਰਿਆਂ ਦੇ ਦੁੱਖ ਢਿੱਡ ਚ ਲਈ ਫਿਰਦਾ।
ਅੱਛਾ, ਆ ਬਹਿ ਜਾ ਬਹਿ ਜਾ, ਆ ਜਿਹੜੀਆਂ ਗੱਲਾਂ ਕਰਦੀਆਂ ਪੱਲੇ ਪੈ ਗਈਆਂ, ਨਾਲੇ ਹੋਰ ਪੈ ਗਈਆਂ।
ਭੈਣ ਜੀ ਲੜੋ ਨਾ ਤੁਸੀਂ, ਆਪਾਂ ਨੂੰ ਉਹਨੂੰ ਲਿਆਉਣ ਦੀ ਗੱਲ ਕਰੋ। ਤੂੰ ਤਾਂ ਹੁਣ ਫੇਰ ਜਿੱਦਣ ਬਹਿ ਗਈ ਕੁੜੀ ਨਾਲ।
ਨਹੀਂ ਮੈਂ ਲੜਦੀ ਐ ਕਿ ਤੇਰੀ ਧੀ ਲੜਦੀ ਐ? ਉਹਨੂੰ ਤਾਂ ਤੂੰ ਵਰਜਦੀ ਨਹੀਂ, ਕੀ ਕੀ ਗੱਲਾਂ ਕਹੀ ਜਾਂਦੀ ਐ, ਇਹਨਾਂ ਨਾਲ ਬਾਹ ਪੈ ਗਿਆ, ਐ ਹੋ ਗਿਆ। ਬਾਹ ਪੈਣ ਨੂੰ ਅਸੀਂ ਕੀ ਕਰਤਾ?
ਚੱਲ ਕੋਈ ਨੀ, ਇਹਦਾ ਹੁਣ ਚਿੱਤ ਖਰਾਬ ਹੋਇਆ ਪਿਆ, ਇਹਨੂੰ ਵੀ ਨੀ ਘਰੇ ਕੁਛ ਦੀਂਦਾ ਉਹ ਤੋਂ ਬਿਨਾਂ।
ਚਾਹ ਪੀ ਲੈ ਮੈਂ ਤੂੰ।
ਮਾਂ
ਇਹਦਾ ਕੱਲੀ ਦਾ ਚਿੱਤ ਨਹੀਂ ਖਰਾਬ ਹੋਇਆ, ਹੋਇਆ ਇਹਦਾ ਚਿੱਤ ਖਰਾਬ।
ਮਾਂ ਮੇਰੀ ਗੱਲ ਸੁਣ ਲੈ, ਜੇ ਤਾਂ ਇਹਨੂੰ ਦੁੱਖ ਹੋਵੇ ਫੇਰ ਤਾਂ ਇਹ ਲੈ ਕੇ ਆਵੇ। ਇਹਨੂੰ ਤਾਂ ਐ ਜਿੰਨਾ ਚਿਰ ਇਹ ਜੇਲ੍ਹ 'ਚ ਬੈਠਾ ਬੈਠਾ ਰਹਿਣ ਦੇ, ਇਹਨੂੰ ਮੇਰੇ ਭਾਈ ਦਾ ਕੋਈ ਪਿਆਰ ਨਹੀਂ ਜਵਾਈਆਂ ਵਾਲਾ।
ਜੇ ਕੋਈ ਜੇਲ੍ਹ 'ਚ ਬੈਠੂ ਨਾ ਭਾਈ, ਆਪਦੀ ਕਰਤੂਤੀ ਬਹਿੰਦਾ, ਅਸੀਂ ਨਹੀਂ ਜੇਲ੍ਹ 'ਚ ਕਰਾਇਆ ਉਹਨੂੰ।
ਭੈਣ ਜੀ ਤੂੰ ਰੋਜ਼ ਕਹਿ ਦਿੰਦੀ ਕਰਤੂਤੀ ਬਹਿੰਦਾ, ਕਰਤੂਤੀ ਬਹਿੰਦਾ।
ਹਾਂ
ਕਰਤੂਤ ਨੂੰ ਕੀ ਮਾੜੀ ਕਰਤੂਤ ਸੀਗੀ ਉਹਦੀ? ਇਹਦਾ ਕੋਈ ਆਪਦੇ ਕੋਈ ਲਿਖੀਆਂ ਹੁੰਦੀਆਂ ਜਿਹੜੇ ਕੋਈ ਕਾ- ਕਾਲਸ ਆਉਂਦੀ ਆ ਮੂੰਹ ਸਿਰ। ਹਾਂ,
ਅੱਛਾ, ਨਾ ਅਗਲਿਆਂ ਨੇ ਕੀ ਸੁਣਾਈਆਂ ਸੀ ਵੀ ਸਾਡੀ ਕੁੜੀ ਨੂੰ ਤਿੰਨ ਦਿਨ ਉੱਥੇ ਉਹਨੇ ਬੰਨ ਕੇ ਰੱਖਿਆ, ਉਹ ਲਿਖੀਆਂ?
ਫਿਰ ਲਿਖੀ ਕਰਾਉਂਦੀ ਆ, ਜਿਹੜੀ ਕੋਈ ਮੱਥੇ ਤੇ ਲਿਖੀ ਹੁੰਦੀ ਨਾ ਉਹੀ ਕਰਵਾਉਂਦੀ ਹੁੰਦੀ ਹੈਗੀ।
ਹਾਂ ਹੂੰ ਅੱਛਾ, ਕਿਸੇ ਦੀ ਧੀ ਭੈਣ ਨੂੰ ਪੁੱਠਾ ਬੋਲੀ ਜਾਓ, ਉਹ ਮੱਥੇ ਦੀ ਲਿਖੀ ਹੋਗੀ। ਗੱਲਾਂ ਦੇਖ ਕਰਦੀ, ਹਕਾਰਿਆ ਪਿਆ ਉਹ।
ਤੂੰ ਚੁੱਪ ਕਰ ਜਾ, ਕਿਉਂ ਤੜਕੇ ਹੀ ਲੱਗ ਗਈ?
ਕੀ ਪਤਾ ਹੈ ਨਾ, ਕੀ ਪਤਾ ਮਾਸੀ ਅਗਲੇ ਦੀ ਧੀ ਭੈਣੀ ਪੁੱਠੀ ਹੋਵੇ, ਆ ਮੇਰੇ ਵੀਰ ਨਾਲ ਪਹਿਲਾਂ ਪੰਗੇ ਲੈਂਦੀ ਹੋਵੇ।
ਹਾਂ ਦੇਖ, ਇਹੋ ਜਿਹਾ ਕੁਛ ਸੁਣ ਲਓ। ਨਹੀਂ ਸਿਆਣੀ ਬਿਆਣੀ ਆ, ਸ਼ਰਮ ਮੰਨ, ਐਡੀ ਵੱਡੀ ਗੱਲ ਕਹਿੰਦੀ ਨੂੰ, ਅਗਲਿਆਂ ਦੀ ਕੁਮਾਰੀ ਕੁੜੀ ਐ, ਆ ਸੋਹਣੀਆਂ ਨਹੀਂ ਲੱਗਦੀਆਂ ਇਹੋ ਜਿਹੀਆਂ ਗੱਲਾਂ ਤੇਰੇ ਮੂੰਹੋਂ।
ਭੈਣ ਤੂੰ ਆ ਸ਼ਰਮ ਸ਼ਰਮ ਤਾਂ ਕੁੜੀ ਨੂੰ ਨਾ ਕਹਿ ਤੂੰ, ਤੈਨੂੰ ਕਾਇ ਵਾਰੀਆਂ ਹੋ ਗਿਆ ਸ਼ਰਮ ਮੰਨ ਸ਼ਰਮ ਮੰਨ, ਤੇਰੀ ਵੀ ਧੀ ਹੈਗੀ।
ਇਹਨਾਂ ਨੂੰ ਬਾਹਲੀ ਸ਼ਰਮ ਹੈ ਨਾ,
ਅੱਛਾ
ਹਾਂ,
ਇਹ ਬਾਹਲੀ ਵੱਡੀ ਸ਼ਰਮ ਵਾਲੇ ਨੇ, ਆਪਣੇ ਬਸ਼ਰਮਾਂ ਨਾਲ ਵਾਹ ਪੈ ਗਿਆ ਇਹਨਾਂ ਦਾ। ਇਹਨੂੰ ਨਹੀਂ, ਇਹ ਤਾਂ ਫਿਰ ਐਂ ਕਹਿੰਦੇ ਨੇ ਵੀ ਸਾਡਾ ਬਸ਼ਰਮਾਂ ਨਾਲ ਵਾਹ ਪੈ ਗਿਆ, ਇਹਨਾਂ ਦੀ ਵੱਡੀ ਇੱਜ਼ਤ ਵਾਲੇ ਨੇ ਇਹ।
ਆਪਣਾ ਪਿਆ ਇਹਨਾਂ ਨਾਲ ਬਾ। ਹਾਂ ਹਾਂ, ਇਹ ਬਾਹਲੀ ਇੱਜ਼ਤ ਵਾਲੀ ਹੈਗੀ, ਆਪਾਂ ਤਾਂ ਬਿਨਾਂ ਇੱਜ਼ਤੇ ਫਿਰਦੇ ਆ।
ਹੂੰ
ਮੇਰਾ ਪੁੱਤ ਵੀ ਬਿਨਾਂ ਇੱਜ਼ਤ ਹੈਗਾ ਤੇ ਆਪਾਂ ਵੀ ਬਿਨਾਂ ਇੱਜ਼ਤੇ ਆ, ਇਹ ਕੱਲੀ ਇੱਜ਼ਤ ਵਾਲੀ ਆ ਗਈ।
ਗੱਲ ਸੁਣ, ਤੈਨੂੰ ਇੰਨੀ ਗੱਲ ਕਹੀ ਦਾ ਗੁੱਸਾ ਲੱਗਿਆ ਨਾ? ਅਗਲਿਆਂ ਦੀ ਕੁਮਾਰੀ ਕੁੜੀ ਐ, ਅਗਲਿਆਂ ਨੂੰ ਨਹੀਂ ਗੁੱਸਾ ਲੱਗਦਾ?
ਹਾਂ,
ਭੈਣੇ ਫਿਰ ਉਹਨਾਂ ਨੇ ਵੇਖ ਕੇ ਉਹ ਕਰਨਾ ਸੀ, ਉਹਦੇ ਫਿਰ ਉਹ ਆ ਜਾਂਦੇ, ਉਹਦੇ ਆਏ ਕਾਹਤੋਂ ਨਾ ਸਾਨੂੰ ਵੀ ਪਤਾ ਲੱਗ ਜਾਂਦਾ ਨੋ ਸੱਸ ਨੂੰ ਵੀ ਭਾਈ ਆਹ ਗੱਲੋਂ ਆਏ ਆ। ਉਹ ਤਾਂ ਉਹੀ ਗੱਲ ਤੇਰੀ ਧੀ ਨੇ ਕਰੀਆਂ ਜਿੰਨੀਆਂ ਕਰੀਆਂ ਗੱਲਾਂ, ਇਹ ਗਈ ਉੱਥੇ।
ਕਿਉਂ ਮੇਰੀ ਧੀ ਨੇ ਕਿਉਂ ਕਰੀਆਂ? ਮੈਂ ਤਾਂ ਬਥੇਰਾ ਪਿੱਟੀ ਸੀ ਸੋਨੂੰ ਵੀ ਭਾਈ ਤੁਹਾਡੇ ਮੁੰਡੇ ਦਾ ਹੱਥ ਹੈ, ਤੁਹਾਡੇ ਮੁੰਡੇ ਦਾ ਹੱਥ ਹੈ। ਹੈਂ, ਤੁਸੀਂ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ।
ਇਹ ਤਾਂ ਭੈਣ ਜੀ ਤੁਸੀਂ ਨਾ ਮਾਮਾ ਧੀਆਂ ਨੇ ਕੋਈ ਗੱਲ ਕਰਕੇ ਨਾ ਫੇਰ ਕੀਤਾਗਾ, ਜਮਾ ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀਗੀ।
ਹੂੰ
ਬੇਬੇ, ਇਹਨਾਂ ਦਾ ਟਿਕਟ ਕਰਾਇਆ ਤਾਂ ਕੀ ਕਰਾਉਣਾ, ਤੂੰ ਬੋਲਣ ਲੱਗ ਗਈ ਸਗੋਂ ਇਹਨਾਂ ਦੇ ਨਾਲ ਹੀ।
ਮੈਂ ਤਾਂ ਕੀ ਬੋਲਦੀ ਆ, ਤੇਰੀ ਮਾਂ ਨੂੰ ਹਟਾ ਲਾ, ਇਹਦੇ
ਮੇਰੀ ਗੱਲ ਸੁਣ ਲੈ, ਚੁੱਪ ਹੋ ਜਾ
ਚਾਹ ਪੀ ਲਾ ਤੂੰ।
ਵਿੱਚ ਦੀ ਜ਼ਬਾਨ ਲੱਗੀ ਆ।
ਮਾਂ, ਚੁੱਪ ਹੋ ਜਾ। ਇਹਨਾਂ ਹੀ ਦੋਨਾਂ ਮਾਵਾਂ ਤੇ ਦੀ ਰਲੀ ਗੱਲ ਹੈ, ਤੀਜੇ ਉਹ ਰਲ ਗਏ।
ਹੂੰ
ਹਾਂ,
ਮੇਰੇ ਭਾਈ ਚ ਭੋਰਾ ਖੋਟ ਨਹੀਂ, ਇਹਨਾਂ ਨੇ ਸਾਰੇ ਖੋਟ ਕਰਤੇ।
ਹੂੰ ਬਾਹਲੀ
ਇਹਨਾਂ ਨੇ ਖੋਟ
ਹਾਂ,
ਸਿਆਣੀ
ਸਾਰੇ ਉਸੇ ਚ ਹੀ ਕੱਢਤੇ।
ਜਿੰਨਾ ਚਿਰ ਕਮਾ, ਮੇਰੀ ਗੱਲ ਸੁਣ ਲਓ, ਜਿੰਨਾ ਚਿਰ ਤੇਰਾ ਭਾਈ ਕੁਮਾਰਾ ਸੀ ਉਹਨਾਂ ਚਿਰ ਮੇਰੇ ਭਾਈ ਦਾ ਭੋਰਾ ਲਾਂਭਾ ਨਹੀਂ ਆਇਆ ਸੀਗਾ।
ਦੇਖ, ਬੜੀ ਸਿਆਣੀ ਐ, ਬਾਹਲੀ ਸਿਆਣੀ ਐ ਤੂੰ। ਹਾਂ,
ਆਹ ਫਿਰਦਾ ਸੀ ਸਾਰੇ ਪਿੰਡ ਚ, ਬਾਹ ਗਾਹਾਂ ਵੀ ਆਂਦਾ ਸੀਗਾ, ਬੱਸਾਂ ਤੇ ਵੀ ਚੜਦਾ ਸੀ।
ਹੂੰ
ਹੁਣ ਤਾਂ ਪਤਾ ਨਹੀਂ।
ਬਹੁਤ ਇੱਜ਼ਤ ਸੀ ਤੇਰੇ ਭਾਈ ਦੀ, ਬਹੁਤ ਇੱਜ਼ਤ ਸੀ।
ਹਾਂ, ਬਹੁਤ ਵੱਡੀ, ਬਹੁਤ ਵੱਡੀ ਸੀ।
ਹੂੰ
ਜੇ ਇੱਜ਼ਤ ਸੀ ਨਾ
ਭੈਣੇ, ਸਾਨੂੰ ਵੀ ਦੁੱਖ
ਹਾਂ
ਫੇਰ ਹੀ ਇੱਥੋਂ ਤੱਕ ਗਏ ਸੀ ਅਸੀਂ, ਅਸੀਂ ਕੋਈ ਆਈ ਨਹੀਂ ਤੁਰੇ ਫਿਰਦੇ ਗਏ।
ਬਥੇਰਾ ਹੈ।
ਨਾ ਅਸੀਂ ਐ ਅਸੀਂ ਐਂ ਤੁਰੇ ਫਿਰਦੇ ਆ, ਮੈਨੂੰ ਦੁੱਖ ਨਹੀਂ? ਮੇਰਾ ਵੀ ਜਮਾਈ ਐ।
ਜੇ ਤੈਨੂੰ
ਐ ਚਾਪਰ ਚਾਪਰ ਬੋਲੀ ਜਾਨੀ ਐ ਤੂੰ, ਗੱਲਾਂ ਦੇਖ ਕਰਦੀ ਐ, ਇਹਨੂੰ ਜ਼ਿਆਦੇ ਕੱਲੀ ਨੂੰ ਦੁੱਖ ਐ।
ਹਾਂ, ਦੁੱਖੀ ਹੈ ਤਾਂ ਹੀ ਪਿੱਟਦੇ ਐ। ਜੇ ਦੁੱਖ ਹੈਗਾ, ਜੇ ਤੈਨੂੰ ਦੁੱਖ ਹੋਵੇ, ਸਲਾਈਆਂ ਭਗਾ ਕੇ ਮਾਰਿਆ ਉਰੇ।
ਕਿਉਂ ਭਗਾ ਕੇ ਮਾਰਾਂ? ਜਿਹੜਾ ਆਪਦਾ ਕੰਮ ਕਰਨਾ ਉਹ ਤਾਂ ਕਰੂੰ।
ਹਾਂ, ਤੈਨੂੰ ਤਾਂ ਆਇਆ
ਤੈਨੂੰ ਦੁੱਖ ਆ, ਤੂੰ ਇੱਥੇ ਬੈਠੀ ਆ, ਵਗ ਜਾ ਨਾ ਫਿਰ ਥਾਣੇ, ਜੇ ਲਿਆ ਤੇਰੇ ਭਰਾ ਨੂੰ।
ਕਿਉਂ ਵਿੱਚ ਮੈਂ ਮੈਂ ਕਿਹਾ ਤੈਨੂੰ,
ਇੱਥੇ ਬੈਠੀ ਤੂੰ ਚੌਧਰ ਘੋਟੀ ਜਾਨੀ ਐ, ਵਗ ਜਾ ਫਿਰ ਉੱਥੇ।
ਮੈਂ ਕਿਹਾ ਮੈਂ ਤੁਹਾਡਾ ਮੂੰਹ ਸੁੰਘਦੀ ਆਂ ਵੀ ਜਾ ਕੇ ਮਿਲ ਕੇ ਆਈ ਆਂ ਉਹਨਾਂ ਨੂੰ ਵੱਡੇ ਖੱਬੀ ਖਾਨਾਂ ਨੂੰ ਵੀ ਹਾਂ ਮੈਂ ਕਢਾਊ ਉਹਨਾਂ ਰਾਹੀਂ, ਜੇ ਨਾ ਨਿਕਲੇ ਮੈਂ ਕਢਾ ਕੇ ਦਿਖਾਉ ਤੈਨੂੰ ਆਪਦੇ ਭਾਈ ਨੂੰ।
ਹਾਂ ਹਾਂ, ਵੱਡੇ ਖੱਬੀ ਖਾਨ ਨਾ ਤੇਰਾ ਬੂਥਾ ਭੰਨ ਦਾਂਦੇ ਜੇ ਮੈਂ ਨਾ ਛਡਾਉਂਦੀ।
ਹਾਂ, ਪੰਦਰਾਂ ਇਹ
ਨਾ
ਹਾਂ ਹਾਂ,
ਕਰਜ਼ੇ ਦੀ ਬਿਮਾਰੀ ਚ ਮਰ ਕੇ ਮੇਰਾ ਬੂਥਾ ਭੰਨਣਾ ਏ।
ਨਾ ਐ ਕਿਵੇਂ ਬੂਥਾ ਭੰਨ ਦਿੰਦੇ, ਸਾਡੇ ਕੀ ਹੱਥ ਗਏ ਨੇ
ਜਦੋਂ
ਹਾਂ,
ਤੇਰੇ ਸੀਗੇ।
ਹੱਥ ਫਿਰ ਬੋਲਦੇ ਅਗਲਿਆਂ ਦੀ ਕੁੜੀ ਨੂੰ, ਜੇ ਕਿਸੇ ਨੂੰ ਪੁੱਠਾ ਬੋਲੋਗੇ ਤਾਂ ਅਗਲੇ ਆਈਂ ਕਹਿਣਗੇ।
ਹਾਂ, ਨਾ ਬੋਲਣ
ਮੇਰੇ ਪਿਓ ਦੇ
ਹਾਂ
ਨਾ ਬੋਲਣ ਨੂੰ ਸਾਨੂੰ ਉਹਨਾਂ ਨੇ ਕੀ ਕਿਹਾਗਾ, ਜਿਹੇ
ਸਾਲੇ ਨੂੰ ਬੱਚਿਆਂ ਨੂੰ ਖਾ ਜਾਂਦੀ ਮੈਂ।
ਹੂੰ ਹਾਂ, ਤੂੰ ਸਿਆਣੀ ਬਿਆਣੀ ਆ ਭੈਣ ਜੀ, ਤੂੰ ਤਾਂ ਗੱਲ ਸੋਚ ਕੇ ਕਰ, ਤੂੰ ਵੀ ਉਹਦੇ ਮਗਰ ਲਾ ਕੇ ਉਹੀ ਗੱਲਾਂ ਕਰੀ ਜਾਨੀ ਐ, ਤੈਨੂੰ ਵੀ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ?
ਜਿਹੇ ਸਾਨੂੰ ਬੋਲੇ ਸੀ ਉਹ ਜਿਹੇ ਸਾਤੋਂ ਕਹਾ ਲਿਆ ਉਹਨਾਂ ਨੇ। ਤੇ ਸਿਆਣੀ ਬੈਣੀ ਤੇ ਤੂੰ ਵੀ ਆ ਨਾ, ਸਿਆਣੀ ਬੈਣੀ ਤੇ ਤੂੰ ਵੀ ਆ ਭੈਣੇ, ਤੂੰ ਕਿਵੇਂ ਬੋਲੀ ਜਾਂਦੀ ਆ ਕੁੜੀ ਨਾਲ, ਤੇਰਾ ਤਾਂ ਹੱਕ ਹੀ ਨਹੀਂ ਬਣਦਾ, ਜਿਹੜੀ ਗੱਲ
ਹਾਂ,
ਨਾ
ਆਪਾਂ ਉਹ ਕਰੋ।
ਮੈਂ ਕੁੜੀ ਨਾਲ ਬੋਲਦੀ ਆ?
ਕਿਉਂ ਨਹੀਂ ਇੰਨਾ ਉੱਚੀ
ਆਹੋ,
ਮੈਂ ਬੋਲਦੀ ਆ ਕੁੜੀ ਨਾਲ?
ਉੱਚੀ ਬੋਲਦੀਆਂ ਉਹ?
ਇਹਦੀ ਚੌਧਰ ਲਾਰੀ ਹੈ, ਇਹਦੀ ਚੌਧਰ ਹੈ, ਕਹਿੰਦਾ ਸਿਆਣੀ ਜਾਣੀ ਕਹਿੰਦੀ ਹੈ, ਇਹ ਨਿਆਣੀ ਆ ਮਾਂ, ਇਹਨੂੰ
ਹਾਂ
ਇਹ ਨਿਆਣੀ ਆ,
ਬੋਲ ਲੈਣ ਦੇ ਤੂੰ
ਹਾਂ
ਇਹ ਤਾਂ ਹਜੇ ਪੋਤੜੇ ਸੁੱਕੀ
ਆ ਸਿਆਣੀ ਜਾਣੀ ਬੋਲ।
ਹੂੰ ਹੋਰ ਇਹੋ
ਜਾਂਦੇ ਹੈਗੇ।
ਹਾਂ, ਜਵਾਕੜੀ ਆ।
ਜਿਹੀਆਂ ਗੱਲਾਂ ਨਹੀਂ ਮੈਂ ਕਰਦੀ ਤੁਹਾਡੇ ਵਾਂਗੂ, ਜਿਵੇਂ ਤੁਸੀਂ ਬਗਾਨਿਆਂ ਦੀ ਧੀ ਨੂੰ ਕਹਿੰਦੇ ਆ, ਉਹ ਉਹੀ ਤੁਰੀ ਫਿਰਦੀ ਆ ਫਲਾਨਾ।
ਹਾਂ
ਅਗਲਿਆਂ ਨੇ ਵਿਆਹ ਕੇ ਤੋਰਨੀ ਆ, ਕਿਸੇ ਦੀ ਧੀ ਨੂੰ ਐ ਨਹੀਂ ਬੋਲਣਾ ਚਾਹੀਦਾ।
ਤੇ ਫਿਰ ਉਹਨਾਂ ਨੇ ਐਡਾ
ਨਾ ਮੇਰਾ
ਹਾਂ
ਬਿੱਡ ਕਿਉਂ ਲਾਇਆ ਆ, ਫੜ ਫੜਾਂਗ ਵਾਲੇ ਕੰਮ ਕਰੇ ਕਿਉਂ ਕਰੇ ਉਹਨਾਂ ਨੇ?
ਬਈ ਕਰਨਗੇ ਅਗਲੇ, ਅਗਲੇ ਕਰਨਗੇ, ਜਿਨ੍ਹਾਂ ਨੂੰ ਦੁੱਖ ਹੁੰਦਾ ਅਗਲੇ ਬਹੁਤ ਕੁਝ ਕਰਦੇ ਹੁੰਦੇ ਨੇ।
ਜੇ ਉਹਨਾਂ ਨੇ ਗਾਹਾਂ ਤੋਰਨੀ ਹੁੰਦੀ ਐ ਥਾਣੇ ਦਰਬਾਰੀ ਨਹੀਂ ਸੀ ਹੁੰਦੀ ਉਹ।
ਮਾਂ ਇਹ ਤਾਂ ਨਾ ਇਹਨਾਂ ਉਹਨਾਂ ਕੰਨੀ ਡੱਕਾ ਛਿੜਦੀ ਆ ਮਾਂ, ਮੈਂ ਪਰਸੋਂ ਦੀ ਕੱਲ ਦੀ ਦੇਖੀ ਜਾਂਦੀ ਆ ਤੇ ਮੂੰਹ ਕਦੀ ਉਹਨਾਂ ਕੰਨੀ ਡੱਕਾ ਛਿੜ, ਫੇਰ ਵੀ ਐਂ ਤਾਂ ਸੋਚੇ ਮੇਰਾ
ਹਜੇ ਉਹਨਾਂ ਦੀ ਮਿਹਨਤ ਲੈਂਦੀ ਆ।
ਮੈਂ
ਜਮਾਈ ਹੈ, ਮੇਰੀ ਧੀ ਵਿਆਹੀ ਹੋਈ ਹੈ, ਐਡੇ ਦੀਆਂ ਜਵਾਕੜੀਆਂ
ਮਾਂ, ਅੰਦਰ ਆ ਜਾ ਤੂੰ, ਇੱਥੇ ਨਾ ਬੈਠ,
ਮੈਂ ਤਾਂ ਐਂ ਸਿੱਟੂ।
ਹੁੰਦੀਆਂ ਨੇ।
ਇਹ ਤਾਂ ਐਂ ਬੋਲੀ ਜਾਣਗੀਆਂ, ਆ ਜਾ ਅੰਦਰ।
ਹਾਂ, ਇਹ ਐ ਨਹੀਂ ਲੋਟ ਆਉਂਦੀ, ਮੈਨੂੰ ਕੁਝ ਕਰਨਾ ਹੀ ਪਊਗਾ।
ਹਾਂ, ਹਜੇ ਸਾਨੂੰ ਆਂਦੀਆਂ,
ਤੂੰ ਜਿਹੜਾ ਮੋਗਾ ਬੰਦ ਕਰਨਾ ਕਰ ਲੈਣ ਦੇ।
ਹਾਂ, ਜਿਹੜੀ ਹਕਾਰੀ ਪਈ ਐ ਜਿਹੜੀ ਇਹ।
ਹਾਂ
ਹਜੇ ਆਪਾਂ ਨੂੰ
ਹਾਂ,
ਹਾਂ, ਨਾ ਮਾਂ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਫਿਰ ਕਹਿ ਦਾਂਗੇ ਇਹ ਵੱਧ ਬੋਲਦੇ ਆ ਜ਼ਿਆਦੇ, ਇਹਨੀ ਕੁਛ ਕਰਾਉਣਾ ਪਊ, ਇਹ ਮੋਗਾ ਬੰਦ ਕਰ ਦਾਂਗੇ, ਫਰਮਾ ਕੱਟ ਦੂਗੀ ਇਹ।
ਆਂਦੀਆਂ ਕਿ ਆਈ ਬੋਲੀ ਜਾਣਗੀਆਂ, ਇਹ ਤਾਂ ਚਾਬੀ ਦਿੱਤੇ ਖੁੱਲਦੀਆਂ ਮਾਮਾ ਧੀਆਂ। ਹਾਂ, ਫਿਰ ਤੀਆਂ ਭੌਂਕਦੀਆਂ ਕਰ ਦੇਣਗੀਆਂ, ਆਪਣਾ ਕੀ ਕਰ ਦੇਣਗੀਆਂ।
ਹਾਂ, ਮੈਂ ਤਾਂ ਐਂ ਦੇਖਣਾ ਚੱਲ ਚੱਲ ਮੇਰੇ ਭਾਈ ਦਾ ਘਰ ਨਾ ਖਰਾਬ ਹੋਣਾ, ਆਖਰ ਨੂੰ ਫਿਰ ਮੈਨੂੰ ਨਾ ਕਮਾਨ ਚੱਕਣੀ ਪਊਗੀ।
ਚੱਲ ਕੋਈ ਨੀ, ਕੇਰ ਆਪਾਂ ਦੇਖਦੇ ਹਾਂ, ਇਹਨਾਂ ਨੇ ਫੋਨ ਫਾਨ ਲਾਇਆ ਗਾ ਮੁੰਡੇ ਨੂੰ, ਕੋਈ ਨੀ ਆਪਾਂ ਦੇਖਦੇ ਵੀ ਕੀ ਕਰਦਾ ਆ।
ਹਾਂ।
ਕੀ ਖਿੱਚੀ ਜਾਂਦੀ ਆ ਤੂੰ ਮੈਨੂੰ? ਹਾਂ,
ਮੇਰੀ ਗੱਲ ਸੁਣ, ਕਿਉਂ ਮੱਥਾ ਮਾਰਿਆ ਉਹਨਾਂ ਨਾਲ? ਉਹਨਾਂ ਨੂੰ ਤਾਂ ਬੋਲਣ ਦੀ ਆਦਤ ਬਣੀ ਹੋਈ ਹੈ। ਕਿਉਂ ਆਸ ਗਵਾਂਢ 'ਚ ਬੇਇੱਜ਼ਤੀ ਕਰਵਾਉਣੀ ਆ ਆਪਦੀ? ਅਗਲਾ ਆਖੂਗਾ ਇਹਨੂੰ ਤਾਂ ਜਮਾ ਸੰਗ ਨਹੀਂ ਗਈ, ਉੱਚੀ ਉੱਚੀ ਬੋਲਦੀ ਹੈ।
ਅੱਛਾ, ਉਹ ਆਪਾਂ ਨੂੰ ਪੁੱਠਾ ਸਿੱਧਾ ਬੋਲੀ ਜਾਂਦੇ, ਮੈਥੋਂ ਨਹੀਂ ਸੁਣਿਆ ਜਾਂਦਾ। ਕੀ ਗੱਲ, ਉਹ ਤਾਂ ਕੁਛ ਲੈ ਕੇ ਖਾਣਾ ਹੈ।
ਮਾਂ ਸੁਣਿਆ ਤਾਂ ਨਹੀਂ ਜਾਂਦਾ, ਟਾਈਮ ਵਿਚਾਰ ਲਈਦਾ ਹੁੰਦਾ। ਘਰੇ ਤਾਂ ਐਡਾ ਝੱਜੂ ਪਿਆ, ਉੱਥੇ ਤੁਸੀਂ ਬੋਲਦੀਆਂ ਸੋਹਣੀਆਂ ਲੱਗਦੀਆਂ ਹੋ।
ਇਹਨੂੰ ਸ਼ਰਮ ਆਉਂਦੀ ਹੈ ਹੈ ਵੀ ਮੇਰੇ ਭਰਾ ਦੀਆਂ ਕਰਤੂਤਾਂ, ਜਦੋਂ ਉਹਨਾਂ ਨੇ ਸਾਰਾ ਕੁਝ ਦੱਸਤਾ ਫਿਰ ਵੀ ਨਹੀਂ ਇਹ ਢਾਲੀ ਪੈਂਦੀ, ਫਿਰ ਵੀ ਹਕਾਰ ਹਕਾਰ ਬੋਲਦੀ ਹੈ।
ਇਹਨਾਂ ਨੂੰ ਤਾਂ ਮਾਂ ਸੰਗ ਹੈ ਨਹੀਂ ਹੁਣ, ਇਹ ਤਾਂ ਐਂ ਬੋਲਣਗੀਆਂ। ਤੂੰ ਆਪਦਾ ਸੋਚ ਵਿਚਾਰ ਲੈ।
ਹਜੇ ਕਹਿੰਦੀ ਇਹਨਾਂ ਨਾਲ ਮੱਥਾ ਲੱਗ ਗਿਆ, ਕੀ ਸੀ ਤੁਹਾਡੇ ਨੰਗਾ ਦੇ, ਮੈਂ ਘਰ ਭਰਤਾ, ਉਹ ਕਿਹੜੀ ਚੀਜ਼ ਹੈ ਜਿਹੜੀ ਮੈਂ ਦਿੱਤੀ ਨਹੀਂ?
ਮਾਂ ਇਹਨਾਂ ਨੂੰ ਕੀ ਪਤਾ ਲੱਗਣਾ, ਇਹਨਾਂ ਨੂੰ ਕੁਛ ਨਹੀਂ ਪਤਾ ਲੱਗਦਾਗਾ, ਇਹ ਤਾਂ ਬੋਲਣ ਵਾਲੀਆਂ ਇਕੱਲੀਆਂ।
ਤੂੰ ਗੱਲ ਸੁਣ, ਤੂੰ ਮੈਨੂੰ ਫੋਨ ਜਿਹਾ ਲਾ ਕੇ ਦੇ, ਤੇਰੇ ਭਰਾ ਨੂੰ ਬੁਲਾਉਣੀ ਹੈ।
ਕਿਉਂ ਉਹਨੂੰ ਕਾਹਦੇ ਵਾਸਤੇ ਬੁਲਾਉਣਾ ਹੁਣ?
ਲੈ ਕਿਉਂ, ਐਡੀ ਵੱਡੀ ਗੱਲ ਹੋ ਗਈ, ਉਹਦੇ ਕੋਲੇ ਕਰਾਂਗੇ। ਜੇ ਕੱਲ ਨੂੰ ਉਹਨੂੰ ਬਾਅਦ 'ਚ ਪਤਾ ਲੱਗਿਆ, ਉਹ ਕਹਿਣਗੇ ਸਾਨੂੰ ਕੋਈ ਗੱਲ ਹੀ ਨਹੀਂ ਦੱਸੀ।
ਨਹੀਂ ਮਾਂ ਰਹਿਣ ਦੇ ਤੂੰ, ਐਡੀ ਵੱਡੀ ਗੱਲ ਕਾਹਤੋਂ ਵਧਾਉਣੀ ਹੈਗੀ ਐਵੇਂ।
ਤੂੰ ਕੁਛ ਨਹੀਂ ਹੁੰਦਾ, ਤੂੰ ਮੈਨੂੰ ਫੋਨ ਲਾ ਕੇ ਦੇ, ਚੱਲ ਆ ਜਾ। ਹਾਂ,
ਚੱਲ ਦੇਖ ਲੈ ਮਾਂ, ਮੈਂ ਤਾਂ ਐਂ ਕਹਿੰਦੀ ਸੀ ਰਹਿਣ।
ਤੂੰ ਦੇਖਿਆ ਹੀ ਹੈ, ਤੂੰ ਆ ਜਾ, ਮੈਂ ਬੁਲਾਉਣੀ ਉਹਨੂੰ ਵੱਡੇ ਨੂੰ, ਆ ਜਾ।
ਕਲੇਸ਼ ਵਾਜੂਗਾ ਮਾਂ ਤੂੰ। ਹ-
ਤੂੰ ਕਿਧਰੇ ਨਹੀਂ ਵੱਧਦਾ, ਆ ਜਾ।
ਹਾਏ ਹਾਏ, ਮੈਂ ਤਾਂ ਨਾ ਸੱਚੀ ਬਾਹਲੀ ਫਸੀ ਪਈ ਆ। ਜੇ ਹੁਣ ਬਾਈ ਨੂੰ ਪਤਾ ਲੱਗ ਗਿਆ ਨਾ ਵੱਡੇ ਨੂੰ, ਤਾਂ ਜਲੂਸ ਕੱਢ ਦੂਗਾ, ਨਾਲੇ ਤਾਂ ਉਹਦਾ ਜਲੂਸ ਕੱਢੂਗਾ, ਨਾਲੇ ਉਹ ਮੈਨੂੰ ਆ ਕੇ ਕਹੂਗਾ ਵੀ ਭੈਣ ਚੋਦੇ ਤੂੰ ਬੁਲਾਇਆ, ਉਹਦੇ ਉਹਦੀਆਂ ਸੁਣਨੀਆਂ ਪੈਣਗੀਆਂ ਮੈਨੂੰ। ਐ ਨਹੀਂ ਪਤਾ ਕਦੋਂ ਕੁੱਟ ਸਿੱਟੇ ਮੈਨੂੰ। ਚੱਲ ਦੇਖਦੀ ਆ, ਫੋਨ ਲਾਉਣਾ ਹੀ ਪਊ।
ਆ ਗਈਆਂ ਇਕੱਠੀਆਂ ਹੋ ਕੇ ਮੂੰਹ ਚੱਕ ਕੇ।
ਬੋਲਦੀਆਂ ਤਾਂ ਦੇਖ ਕਿਵੇਂ ਸੀਗੀਆਂ।
ਤੁਹਾਡਾ ਸਾਰਿਆਂ ਦਾ ਕਿਵੇਂ ਮੂੰਹ ਉਤਰਿਆ ਪਿਆ, ਕੀ ਗੱਲ ਹੋ ਗਈ ਮਾਂ?
ਕੀ ਹੋਣਾ ਸੀ ਭੈਣੇ, ਕਿੱਕਰ ਸੋਂ ਦੇ ਪਰਿਵਾਰ ਆਏ ਸੀ ਸਾਰਾ ਆਪਣੇ ਘਰੇ।
ਬਾਹਰ ਆਏ ਸੀ? ਕਿਉਂ, ਆਪਣੇ ਘਰੇ ਕੀ ਲੈਣ ਆਏ ਸੀ ਉਹ?
ਲੈਣ ਕੀ ਆਉਣਾ, ਅਖ ਸਾਡਾ ਮੁੰਡਾ ਦੱਸੋ ਮੁੰਡਾ ਕਿੱਥੇ ਆ? ਅਖ ਤੁਹਾਡੇ ਮੁੰਡੇ ਤੇ ਤੁਹਾਡੀ ਕੁੜੀ ਨੂੰ ਪਤਾ ਹੈਗਾ।
ਨਾ ਕਿਆ ਤੁਹਾਡੇ ਸਾਹਮਣੇ ਤਾਂ ਪੁਲਿਸ ਚੱਕ ਕੇ ਲੈ ਕੇ ਗਈ ਆ, ਜਿਹੜੇ ਨੇ ਅਪਰਾਧ ਕੀਤੇ ਆ ਉਹਦੀ ਸਜ਼ਾ ਮਿਲ ਗਈ ਆ ਉਹਨੂੰ। ਅਸੀਂ ਕਾਹਦੇ ਨਾਲ ਚੱਕਿਆ?
ਉਹ ਕਹਿੰਦੇ ਪੁਲਿਸ ਨਾਲ ਲੈ ਕੇ ਆਏ ਸੀ ਤੁਸੀਂ ਦੋਨੇ, ਉਹਦਾ ਮੁੰਡਾ ਚੁਕਾ ਕੇ ਲਿਆਏ ਪੁਲਿਸ ਨੂੰ ਕਹਿ ਕੇ।
ਉਹ ਤਾਂ ਆਪਣੇ ਕੋਲੋਂ ਮੰਗਣ ਆਏ ਸੀ, ਅੱਗੇ ਦੋਨੇ ਭੈਣ ਭਰਾ ਗਏ ਸੀ ਨਾਲ ਫੜਾਉਣ।
ਕਹਿੰਦੇ ਦੱਸੋ ਕਿੱਥੇ ਮੇਰਾ ਮੁੰਡਾ, ਮੇਰਾ ਭਰਾ।
ਦੋ ਸਾਡਾ ਮੁੰਡਾ
ਕਿਆ ਜੇਲ੍ਹ 'ਚ? ਮਾਂ
ਜੇਲ੍ਹ 'ਚ ਕੀ ਭੈਣੇ, ਮੈਂ ਤਾਂ ਕਹਿਤਾ ਸੀ ਉਹਨਾਂ ਨੂੰ, ਮੈਂ ਕਿਹਾ ਤਿੰਨ ਦਿਨ ਸਾਡੀ ਕੁੜੀ ਘਰੋਂ ਗਈ ਆ, ਜੋ ਤੁਹਾਡੀ ਗਈ ਹੁੰਦੀ ਫਿਰ ਤੁਸੀਂ ਕੀ ਕਰਦੇ?
ਹਾਂ, ਵੀ ਇਹੀ ਗੱਲ ਤੁਸੀਂ, ਅਸੀਂ ਤਾਂ ਕਿ ਇਕੱਠੇ ਹੋ ਕੇ ਆਏ ਨਹੀਂ ਤੁਹਾਡੇ ਘਰੇ, ਕਿਆ ਤੁਹਾਡੇ ਵਾਲੇ ਨੇ ਕਿੱਡਾ ਗੁਨਾਹ ਕੀਤਾ ਸੀਗਾ?
ਆਪਦੇ ਨੂੰ ਤਾਂ ਸਮਝਾਉਂਦੇ ਨਹੀਂ ਤੁਸੀਂ।
ਕਿਆ ਜੇਲ੍ਹ 'ਚ ਕੁਛ ਉਹਨੇ ਕੀਤਾ ਸੀ ਨਾ, ਉਹਨੂੰ ਵਿਚਾਲੋ ਪਾੜ ਦੇਣਾ ਸੀ ਕਿਆ ਅਸੀਂ।
ਉਹ ਗੱਲ ਤੇ ਤਾਂ ਆਈ ਨਹੀਂ ਭੈਣੇ।
ਓਏ ਉਹ ਤਾਂ ਗੱਲਾਂ ਸੁਣਦੇ ਨਹੀਂ ਇਹ ਤਾਂ, ਵੀ ਉਹ ਤਾਂ ਗਈ ਆਈ ਜੋ ਹੋ ਗਿਆ।
ਆਪਦੀਆਂ ਗੱਲਾਂ ਤੇ ਤਾਂ ਉਹਨਾਂ ਨੇ
ਸਾਡਾ ਮੁੰਡਾ ਕਹਿੰਦੀ ਤੁਹਾਡੇ ਚੋਂ ਕਢਾਣਾ ਸੀ।
ਲੈ ਕੇ ਕਢਾ ਲਓ ਤੇ ਲਾ ਜਾਓ, ਕਹਿ ਦੇਖੋ ਫਿਰ ਕੀ ਚ ਜ਼ੋਰ ਆ ਕਹਿ।
ਉਹ ਦੇਖ ਲੈ ਉਹਦੀ ਭੈਣ ਕੀ ਕੀ ਬੋਲਦੀ ਸੀ, ਅੱਗੇ ਤੁਹਾਨੂੰ ਸਾਰਿਆਂ ਨੂੰ ਫੜਾਉਂਗੀ, ਨਹੀਂ ਤਾਂ ਮੁੰਡਾ ਦੇ ਦੇ। ਅੱਜ ਕਿੱਥੋਂ ਦੇ ਦੇਗਾ? ਮੈਂ ਆਹ ਪਿਆ ਘਰ ਭਾਲ ਲਾ।
ਅਖ ਤੁਹਾਡੇ ਚੋਂ ਕੱਢਣਾ ਮੁੰਡਾ। ਮੈਂ ਕਿਹਾ ਆਪਦੀ ਆਪਦੇ ਭਰਾ ਦੇ ਗਲਤੀ ਤੇ ਤਾਂ ਤੂੰ ਪਰਦੇ ਪਾ ਦੇ, ਉਦੋਂ ਤਾਂ ਤੂੰ ਬੋਲੀ ਨਾ ਜਦੋਂ ਸਾਡੀ ਕੁੜੀ ਨੇ ਇੰਨਾ ਕੁਝ ਕੀਤਾਗਾ।
ਅੱਛਾ ਉਹਦੀ ਮੈਨੂੰ ਐਂ ਦੱਸ, ਉਹਦੀ ਘਰ ਵਾਲੀ ਵੀ ਬੋਲਦੀ ਸੀ ਮਾਂ?
ਹਾਂ, ਉਹ
ਨਾ ਉਹ ਮਾਵਾਂ ਧੀਆਂ ਜਮਾ ਨਹੀਂ ਬੋਲੀਆਂ।
ਉਹ ਤਾਂ ਬਲਕਿ ਉਹਨਾਂ ਨੂੰ ਚੁੱਪ ਕਰਾਂਦੀ ਰਹੀ ਵੀ ਭੈਣ ਜੀ, ਤੁਸੀਂ ਇੱਥੇ ਗੱਲ ਕਰਨ ਆਏ ਹੋ, ਫਾਲਤੂ ਉੱਚਾ ਨਾ ਬੋਲੋ।
ਮੈਂ ਤਾਂ ਤੈਨੂੰ ਇੱਕ ਗੱਲ ਕਹਿਣਾ ਭੈਣੇ,
ਠੀਕ ਹੈ। ਉਹ ਕਿੱਕਰ ਦੀ ਭੈਣ ਤੇ ਕਿੱਕਰ ਦੀ ਮਾਂ ਲੱਗੀਆਂ ਸੀ, ਐਂ ਕਰ ਦਾਂਗੇ, ਉਹ ਕਰ ਦਾਂਗੇ।
ਜੇ ਤੂੰ ਹੁੰਦੀ ਨਾ ਇੱਥੇ ਤੇ ਅੱਜ ਆਪਾਂ ਕੁਛ ਨਾ ਕੁਛ ਕਰ ਹੀ ਦਿੰਦੇ। ਇਹਨਾਂ ਨੇ ਮੇਰੀ ਬਾਹ ਫੜ ਲਈ, ਨਹੀਂ ਤਾਂ ਅੱਜ ਉਹਨਾਂ ਦੇ ਇੱਕ ਪਾਸਾ ਮੈਂ ਕਰ ਹੀ ਦਿੰਦਾ।
ਜਾਂ ਮੇਰੀ ਗੱਲ ਸੁਣ, ਘਰੇ ਆਇਆ ਨੂੰ ਨਹੀਂ ਬੋਲੀਦਾ, ਤੇ ਉਹਨਾਂ 'ਚ ਆਪਣੇ 'ਚ ਕੀ ਫਰਕ ਰਹਿ ਗਿਆ ਫਿਰ?
ਓਏ ਕਮਲ ਹੈ,
ਤੇ ਮੰਮੀ ਉਹ
ਹਾਂ,
ਜਨਾਨੀ ਦੇ ਉੱਤੇ ਹੱਥ ਨਹੀਂ ਚੱਕਿਆ ਜਾਂਦਾ ਹੁੰਦਾ।
ਭੈਣੇ ਮੈਨੂੰ ਗੱਲ ਦੱਸ, ਤੇਰੇ ਬਾਰੇ ਉਹ ਸੌ ਕੁਛ ਬੋਲਦੀ ਸੀ, ਮੈਂ ਸੁਣ ਲੂੰਗਾ?
ਚੱਲ ਵੀਰੇ ਗੱਲ ਡੈਡੀ ਹੋਰਿਆਂ ਦੀ ਵੀ ਗੱਲ ਸਹੀ ਆ, ਆਪਾਂ ਜਨਾਨੀਆਂ ਤੇ ਹੱਥ ਨਹੀਂ ਚੱਕਦੇ, ਉਲਟਾ ਕੇਸ ਆਪਣੇ ਤੇ ਬਣ ਜਾਂਦਾ।
ਮਾਰੀ ਜਾਂਦਾ ਬਕਵਾਸ ਮੂੰਹ ਨਾਲ। ਹਾਂ, ਸਿਆਣਾ ਚੰਗਾ ਲੱਗਦਾ ਸੀ, ਕਿੱਕਰ ਦੀ ਭੈਣ ਦੇ ਮਾਰਨ ਲੱਗਿਆ ਦਾ ਦੱਸ।
ਉਹੀ ਤਾਂ ਗੱਲ ਹੈ।
ਓਹੋ,
ਨਾਲੇ ਉਹ ਤਾਂ ਇੰਨੀ ਤੇਜ਼ ਜਨਾਨੀ ਹੈ, ਜੇ ਜਾ ਕੇ ਥਾਣੇ ਦੇ ਵਿੱਚ ਉਹੀ ਗੱਲ ਕੋਈ।
ਹਾਂ, ਮੁੜ ਕੇ ਤੇਰਾ ਖਹਿੜਾ ਨਹੀਂ ਸੀ ਛੁੱਟਣਾ।
ਹਾਂ ਚੱਲ ਕੋਈ ਨਾ, ਫਿਰ ਉਹਨਾਂ ਨੂੰ ਕੀ ਕਿਉਂ ਆਏ ਹੋ ਤੇ ਜਦੋਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਵੀ ਪੁਲਿਸ ਚੱਕ ਕੇ ਲੈ ਗਈ, ਉਹ ਤੇ ਗਲਤ ਕਾਰਨਾਮੇ ਕਰਕੇ ਕਰਕੇ ਚੱਕ ਕੇ ਲੈ ਗਈ ਆ ਨਾ, ਅਸੀਂ ਕਾਹਤੋਂ ਛੁਡਾ ਕੇ ਜਾਂ ਅਸੀਂ ਕਾਹਤੋਂ ਫਿਰ ਮੁੰਡਾ ਕਿੱਥੋਂ ਦੇ ਗਏ ਅਸੀਂ ਕਿ ਜੇ ਸਾਡੀ ਕੁੜੀ ਨੂੰ ਕੁਛ ਹੁੰਦਾ ਅਸੀਂ ਕੁੜੀ ਕਿੱਥੋਂ ਲੈ ਕੇ ਆਉਂਦੇ?
ਬਥੇਰਾ ਕਰ ਬਥੇਰਾ ਕੁਛ ਕਿਹਾ ਪੁੱਤ, ਬਥੇਰਾ ਕੁਛ, ਬਥੇਰੀ ਲਾਹ ਪਾ ਕਰੀ ਆ ਉਹਨਾਂ ਦੀ।
ਹਾਂ
ਹਾਂ,
ਮਾਂ ਫਿਰ ਉਹ ਗੱਲ ਜਦੋਂ ਆਪ ਦੇ ਤਨ ਤੇ ਲੱਗਦੀ ਆ, ਫਿਰ ਫੇਰ ਹੀ ਦੂਜੇ ਨੂੰ ਸੇਕ ਲੱਗਦਾ।
ਪਤਾ ਉਹੀ ਗੱਲ, ਸੇਕ ਤਾਂ ਫੇਰੇ ਲੱਗਦਾ ਜਦੋਂ ਹੁਣ ਆਪਦੇ ਤੇ ਆਪ ਤਾਂ ਆਪ ਹੀ, ਤੇ ਹੁਣ ਛੇਤੀ ਚੱਕ ਕੇ ਮੂੰਹ ਇੱਧਰ ਨੂੰ ਆ ਗਈਆਂ।
ਹਾਂ ਮੈਂ ਤੁਹਾਨੂੰ ਕੀ ਕਿਹਾ ਸੀ ਮਾਂ, ਜਮਾਂ ਸਹੀ ਕੀਤਾ ਨਾ ਮੈਂ? ਹੁਣ ਪਤਾ ਲੱਗਦਾ ਨਾ ਤੁਹਾਨੂੰ ਵੀ ਮੈਂ ਕੁਛ ਗਲਤ ਨਹੀਂ ਕੀਤਾ, ਮੈਂ ਜਮਾਂ ਸਹੀ ਕੀਤਾ। ਇਹਨਾਂ ਦਾ ਹੰਕਾਰ ਹਜੇ ਵੀ ਨਹੀਂ ਢਾਲਾ ਹੋਇਆ, ਇਹ ਆਪਦੇ ਆਪ ਨੂੰ ਹਜੇ ਵੀ ਸਹੀ ਸਮਝਦੇ ਆ, ਆਪਣੇ ਨਾਲ ਇੰਨਾ ਕੁਛ ਕਰਕੇ।
ਨਾ ਨਾ, ਇਹਨਾਂ ਨੂੰ ਤਾਂ ਭੈਣੇ ਆਪਾਂ ਗਲਤ ਲੱਗਦੇ ਸੀ, ਉਹੀ ਤੁਰੇ ਫਿਰਦੇ ਆ। ਇਹਨਾਂ ਨੂੰ ਹੁਣ ਪਤਾ ਲੱਗ ਨਾ ਖੁਦ ਕਿਵੇਂ ਬੋਲਦੀਆਂ ਸੀ ਆ ਕੇ ਇੱਥੇ। ਉਹ ਤਾਂ ਬੋਲੇ ਨਹੀਂ।
ਹੁਣ ਉਹਨੂੰ ਕਿੱਕਰ ਸਿੰਘ ਨੂੰ ਸਜ਼ਾ ਦੇਵਾਂਗੀ ਮੈਂ। ਮੈਂ ਇੱਕ ਗੱਲ ਸੁਣ ਲਓ, ਜੇ ਉਹਨੂੰ ਤੁਸੀਂ ਮੈਨੂੰ ਛੱਡਣ ਨੂੰ ਕਹਿਤਾ ਫਿਰ ਇਹ ਸੋਚ ਲਓ ਜਾਂ ਤਾਂ ਉਹ ਮੈਨੂੰ ਮਾਰ ਦੂਗਾ ਤੇ ਜਾਂ ਫਿਰ ਉਹਨੂੰ ਮੈਂ ਮਾਰੂੰਗੀ, ਇੱਕ ਕੰਮ ਹੋਊਗਾ।
ਭੈਣੇ ਮੇਰੀ ਗੱਲ ਮੇਰੀ ਗੱਲ ਸੁਣ ਭੈਣੇ, ਮੈਂ ਤਾਂ ਉਹਨਾਂ ਨੂੰ ਸਾਰਿਆਂ ਨੂੰ ਕਹਤਾ ਸੀ ਬੈਠਿਆਂ ਨੂੰ, ਮੈਂ ਕਿਹਾ ਬਈ ਮੇਰੀ ਭੈਣ ਤੇ ਗੱਲ ਆ ਸਾਰੀ, ਉਹ ਕਰੂ ਜਿਹੜਾ ਕੁਛ ਕਰੂ, ਬਾਕੀ ਤੇਰੇ ਤੇ ਰਹੀ ਗੱਲ।
ਆਪਾਂ ਨਹੀਂ ਛੱਡਦੇ ਮਾਂ, ਮੈਂ ਤਾਂ ਉਹਦੇ ਨੱਕ ਦੀਆਂ ਲਕੀਰਾਂ ਕਢਾ ਕੇ ਉਹਨੂੰ ਫੇਰ ਛੱਡੂੰਗੀ। ਜਿੰਨਾ ਟਾਈਮ ਉਹ ਮੇਰੇ ਪੈਰਾਂ 'ਚ ਆ ਕੇ ਡਿੱਗਦਾ ਨਹੀਂ, ਮੇਰੇ ਤੋਂ ਮਾਫੀ ਨਹੀਂ ਮੰਗਦਾ ਨੱਕ ਰਗੜ ਕੇ, ਮੈਂ ਉਹ ਬੰਦੇ ਨੂੰ ਨਹੀਂ ਛੱਡਣਾ। ਭਾਵੇਂ ਲੱਖ ਦਾ ਟੱਬਰ ਆ ਜਾਏ, ਲੱਖ ਪੁਲਿਸ ਆ ਜਾਏ ਤੇ ਕੁਛ ਮਰਜ਼ੀ ਹੋ ਜਾਏ, ਇੱਕ ਪਾਸਾ ਹੋਊਗਾ, ਜਾਂ ਮੈਂ ਮਰੂ ਜਾਂ ਉਹ ਮਰੂ।
ਤੂੰ ਕਿਉਂ ਮਰੇਂਗੀ ਹੈ ਕਮਲੀ, ਆਪਾਂ ਉਹਨੂੰ ਮਾਰਾਂਗੇ, ਕੱਲ ਨੂੰ ਕਿਸੇ ਹੋਰ ਕੁੜੀ ਨੂੰ ਚੱਕੂ ਉਹ ਭਰਾ।
ਮੇਰੀ ਗੱਲ, ਓਹੋ, ਮੈਂ ਕਿਉਂ ਇਹੋ ਜਿਹੀਆਂ ਗੱਲਾਂ ਕਰੀ ਜਾਂਦਾ ਹੈਗਾ? ਮਾਰਾਂਗੇ, ਉਹ ਦੇਖ ਲੈ ਵਿਚਾਰੀ, ਉਹ ਕਿਵੇਂ ਆਪਣੇ ਮੂਹਰੇ ਹੱਥ ਬੰਨਦੀ ਸੀ।
ਉਹੀ ਐਵੇਂ ਜੋ ਮੂੰਹ ਚਾਈ ਜਾਂਦਾ ਬੋਲੀ ਜਾਂਦਾ, ਅਕਲ ਨਹੀਂ ਸ਼ਕਲ ਨਹੀਂ ਸਾਲੇ ਦੀ।
ਹਾਂ, ਵੀ ਉਹਦੇ ਦੋ ਧੀਆਂ ਨੇ,
ਗੱਲ ਕਰਨ ਲੱਗੇ ਦੇਖ ਲਿਆ ਕਰ ਪਹਿਲਾਂ ਤੂੰ। ਦੇਖ ਗੱਲ ਸੁਣ ਕੁੜੀਏ, ਚਲੋ ਠੀਕ ਹੈ, ਉਹ ਤਾਂ ਜੋ ਮਾਰ ਗਿਆ ਬਕਵਾਸ ਮਾਰ ਗਿਆ, ਠੀਕ ਹੈ ਨਾ। ਮੁੜ ਕੇ ਉਹ ਉੱਠ ਕੇ ਵਗ ਗਿਆ ਸੀਗੇ ਗੁੱਸੇ 'ਚ। ਕਿੱਕਰ ਦੀ ਬਹੂ ਵਗ ਗਈ ਸੀ, ਮਾਂ ਤੇ ਉਹ ਭੈਣ, ਤੇ ਉਹ ਬਹੂ ਦੀ ਜਿਹੜੀ ਮਾਂ ਹੈ ਉਹ ਬੈਠੀ ਰਹੀ ਹੈ ਸਾਡੇ ਕੋਲੇ। ਉਹ ਵਿਚਾਰੀ ਮਿੰਨਤਾਂ ਕਰਦੀ ਸੀ ਵੀ ਦੇਖੋ ਭਾਈ ਭਾਈ ਸਾਹਿਬ, ਵੀ ਮੈਨੂੰ ਵੀ ਪਤਾ ਸਾਰੀ ਗੱਲ ਦਾ, ਤੁਹਾਨੂੰ ਵੀ ਪਤਾ ਹੈ, ਠੀਕ ਹੈ, ਮੈਂ ਤਾਂ ਆਪ ਦੁਖੀ ਹਾਂ ਵੀ ਮੇਰੀ ਕੁੜੀ ਦਾ ਘਰ ਬਰਬਾਦ ਹੋਈ ਜਾਂਦਾ ਹੈ, ਗਾਂ ਦਾ ਦੋ ਧੀਆਂ ਦੋ, ਠੀਕ ਹੈ ਨਾ। ਤੇ ਮੈਂ ਉਹਨੂੰ ਇਹੀ ਕਿਹਾ ਵੀ ਦੇਖੋ ਭੈਣ ਜੀ, ਤੁਹਾਡੀ ਕੁੜੀ ਸਾਡੀ ਕੁੜੀ ਹੈ, ਜੇ ਜੀ ਮੈਨੂੰ ਮਨਿੰਦਰ ਹੈ ਉਹ ਜੀ ਇਹ ਹੈ, ਠੀਕ ਹੈ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਕਰਕੇ ਤੁਹਾਡੀ ਕੁੜੀ ਨੂੰ ਕੋਈ ਨੁਕਸਾਨ ਹੋਵੇ, ਤੁਹਾਡੀਆਂ ਗਾਂ ਬੱਚਿਆਂ ਨੂੰ ਨੁਕਸਾਨ ਹੋਵੇ। ਹੁਣ ਥੋੜਾ ਜਿਹਾ ਨਾ ਸੋਚ ਲਈ ਇਸ ਗੱਲ ਬਾਰੇ, ਠੀਕ ਹੈ ਨਾ। ਉਹਦਾ ਵਿਚਾਰੀ ਦਾ ਤਾਂ ਕੋਈ ਕਸੂਰ ਨਹੀਂ, ਉਹ ਤਾਂ ਕੰਜਰ ਜੇ ਜਿਹਾ ਹੈਗਾ ਹੈਗਾ ਹੀ ਹੈ, ਸਮਝ ਗਏ?
ਉਹ ਤਾਂ ਵਿਚਾਰੀ ਕਿੰਨਾ ਲੜ ਪੜੀ।
ਕਿਉਂ ਆਪਾਂ ਐਵੇਂ ਬਦਸੀਸਾਂ ਲੈਣੀਆਂ ਜਵਾਕਾਂ ਦੀਆਂ? ਖਾਮ ਖਾ ਜੋ ਹੋ ਗਿਆ ਹਵਾ ਗਿਆ।
ਬਾਪੂ ਜੀ ਮੈਨੂੰ ਟਾਈਮ ਦਿਓ।
ਦੱਸ।
ਚੱਲ ਹੁਣ ਜਾ ਉੱਠ ਖੜ, ਤੂੰ ਵੀ ਕਰ ਲੈ ਕੁਛ।
ਦੇਖ ਕਿੱਕਰ ਸਿਆਂ, ਮਾਫੀ ਮੰਗ ਲਾ, ਚੰਗਾ ਰਹੇਗਾ। ਆਪਦੇ ਧੀਆਂ ਬਾਰੇ ਸੋਚ।
ਤੂੰ ਤਾਂ ਸ਼ੁਕਰ ਮਨਾ ਕੁੜੀ ਨੇ ਤੇਰੇ ਤੇ ਹਜੇ ਪਰਚਾ ਨਹੀਂ ਕਟਾਇਆ, ਨਹੀਂ ਸਾਰੀ ਉਮਰ ਤੈਨੂੰ ਜੇਲ੍ਹ ਦੀਆਂ ਹਵਾ ਖਾਣੀ ਪਊਗੀ।
ਜੇ ਇੱਕ ਵਾਰ ਤੂੰ ਜੇਲ੍ਹ 'ਚ ਵਗ ਗਿਆ ਨਾ, ਉਹ ਧੀਆਂ ਦਾ ਕੀ ਹੋਊਗਾ? ਰੁੱਲ ਜਾਣਗੀਆਂ। ਹਜੇ ਵੀ ਮੌਕਾ ਤੇਰੇ ਕੋਲ, ਸੋਚ ਲਾ, ਮਾਫੀ ਮੰਗ ਲਾ।
ਮੈਂ ਮਾਫੀ ਕਾਹਦੀ ਮੰਗਾ? ਮੈਂ ਕੁਝ ਕੀਤਾ ਹੀ ਨਹੀਂ, ਮਾਫੀ ਮਾਫੀ ਕਾਹਦੀ ਮੰਗਾ?
ਹਜੇ ਕੁਛ ਕੀਤਾ ਹੀ ਨਹੀਂ ਤੂੰ। ਤੈਨੂੰ ਪਤਾ ਤੂੰ ਇੱਕ ਕੁੜੀ ਨੂੰ ਤਿੰਨ ਦਿਨ ਕੈਦ ਕਰਕੇ ਰੱਖਿਆ, ਤੇਰੇ ਤੇ ਇਰਾਦਾ ਕਤਲ ਦਾ, ਕਿਡਨੈਪਿੰਗ ਦਾ ਕੇਸ ਪੈ ਸਕਦਾ ਤੇ ਸਾਰੀ ਉਮਰ ਤੈਨੂੰ ਜੇਲ੍ਹ ਦੇ ਪਿੱਛੇ ਰਹਿਣਾ ਪੈ ਸਕਦਾ।
ਸਾਹਿਬ ਸਹੀ ਕਹੀ ਜਾਂਦੇ ਕਿੱਕਰ ਸਿਆਂ, ਤੂੰ ਚਾਹੁੰਨਾ ਕੀ ਆ ਇਹ ਦੱਸ।
ਦੱਸ ਕੀ ਚਾਹਣਾ ਤੂੰ?
ਦੱਸ ਕੀ ਹੈ ਤੇਰੇ ਦਿਲ ਅੰਦਰ ਗੱਲ?
ਦੱਸ।
ਬਸ ਮੇਰੇ ਦਿਲ ਅੰਦਰ ਤਾਂ ਕੋਈ ਗੱਲ ਨਹੀਂ, ਪਰ ਪਰ ਮੈਂ ਕੀ ਸੋਚਿਆ ਸੀ ਤੇ ਹੋ ਕੀ ਗਿਆ। ਮੈਂ ਚਾਹੁੰਦਾ ਸੀ ਮੈਂ ਮਨਿੰਦਰ ਨਾਲ ਵਿਆਹ ਕਰਾ ਲਾਂ,
ਅੱਛਾ, ਨ-
ਆਪਦੇ ਘਰੇ ਵਸਾਉਣਾ ਚਾਹੁੰਦਾ ਸੀ ਉਹਨੂੰ। ਹਾਂ,
ਅੱਛਾ, ਕਿਡਨੈਪ ਕਰਕੇ ਕੁੜੀਆਂ ਨੂੰ ਵਿਆਹ ਕਰਾਈ ਜਾਂਦੇ ਹੈਗੇ, ਧੱਕੇ ਨਾਲ ਵਿਆਹ ਕਰਾਈ ਜਾਂਦੇ ਹੈਗੇ ਐ?
ਜਦੋਂ ਉਹਦੇ ਵੱਲੋਂ ਹਾਂ ਹੀ ਨਹੀਂ ਸੀ, ਫਿਰ ਮੈਂ ਕੀ ਕਰਦਾ?
ਤੇ ਫਿਰ ਧੱਕੇ ਨਾਲ ਤਾਂ ਕਿਸੇ ਨੂੰ ਆਪਣਾ ਬਣਾਇਆ ਨਹੀਂ ਜਾਂਦਾ, ਇਹ ਤਾਂ ਪਿਆਰ ਨਾਲ ਹੀ ਕਰਨਾ ਪੈਂਦਾ ਜੋ ਕਰਨਾ ਪੈਂਦਾ।
ਚੱਲ ਜੇ ਤੂੰ ਕਹਿਣਾ ਕੁਛ ਗਲਤ ਨਹੀਂ ਕੀਤਾ, ਠੀਕ ਹੈ, ਅਸੀਂ ਚੱਲ ਤੇਰੇ ਕਹਿਣ ਤੇ ਚੱਲਦੇ ਹਾਂ, ਤੂੰ ਕੁਛ ਗਲਤ ਨਹੀਂ ਕੀਤਾ, ਪਿਆਰ ਕਰਨਾ ਗੁਨਾਹ ਨਹੀਂ ਹੈਗਾ, ਮੰਨਦੇ ਹਾਂ ਅਸੀਂ, ਪਰ ਕਿਸੇ ਨੂੰ ਧੱਕੇ ਨਾਲ ਨਹੀਂ ਪਾਇਆ ਜਾਂਦਾ। ਜਿਹੜਾ ਕੁਛ ਤੂੰ ਕਰੀ ਜਾਂਦਾ, ਐਂ ਤਾਂ ਫਿਰ ਬਹੁਤ ਕੁਛ ਕਰ ਸਕਦੇ ਲੋਕ, ਐਂ ਤਾਂ ਫਿਰ ਪਿਆਰ ਪਾ ਲੈਣ, ਧੱਕੇ ਨਾਲ ਆਪਦੇ ਘਰੇ ਵਸਾ ਲੈਣ।
ਬਸ ਜਦੋਂ ਮੈਂ ਇਹਨੂੰ ਵੇਖ ਲੈਂਦਾ, ਮੈਨੂੰ ਵੀ ਅੱਗ ਜਿਹੀ ਲੱਗ ਜਾਂਦੀ। ਮੈਂ ਨਹੀਂ ਚਾਹੁੰਦਾ ਵੀ ਇਹ ਕਿਤੇ ਕਿਸੇ ਹੋਰ ਨਾਲ ਜਾਵੇ। ਬਸ ਇਹ ਚੀਜ਼ ਕਰਕੇ ਮੇਰੇ ਅੰਦਰ ਬਰਦਾਸ਼ਤ ਦੀ ਸ਼ਕਤੀ ਖਤਮ ਹੋ ਗਈ। ਮੈਂ ਇਹਨੂੰ ਆਪਦਾ ਬਣਾਉਣਾ ਚਾਹੁੰਦਾ, ਪਰ ਇਹ ਮੈਥੋਂ ਦੂਰ ਜਾਣਾ ਚਾਹੁੰਦੀ ਹੈ।
ਨਹੀਂ ਕਿੱਕਰ ਸਿੰਘ, ਤੂੰ ਇਹ ਬਹੁਤ ਗਲਤ ਕੀਤਾ। ਤੂੰ ਇੱਕ ਮਾਸੂਮ ਕੁੜੀ ਨੂੰ ਕੈਦ ਕੀਤਾ, ਉਹਤੇ ਅੱਤਿਆਚਾਰ ਕੀਤਾ। ਇਹ ਤਾਂ ਉਹਦੀ ਭਲੇ ਮਾਨਸੀ ਹੈ ਜਿਹੜਾ ਤੇਰੇ ਤੇ ਪਰਚਾ ਨਹੀਂ ਕਟਾਇਆ ਉਹਨੇ ਹਜੇ ਤੱਕ।
ਇੱਕ ਇਨਸਾਨੀਅਤ ਦੇ ਨਾਤੇ ਮਾਫੀ ਮੰਗ ਲਾ, ਆਪਦੇ ਜਵਾਕਾਂ ਬਾਰੇ ਸੋਚ ਲਾ।
ਆਪਦਾ ਪਰਿਵਾਰ ਬਚਾ ਲਾ, ਹਜੇ ਵੀ ਮੌਕਾ ਤੇਰੇ ਕੋਲ, ਨਹੀਂ ਸਾਰੀ ਉਮਰ ਤੈਨੂੰ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ। ਨਾਲ ਉਹ ਗਰੀਬ ਬੰਦਾ ਮਾਰਿਆ ਜਾਊਗਾ ਤੇਰੇ।
ਕੋਈ ਨਹੀਂ, ਜਦੋਂ ਦਿਲ ਹੋਇਆ ਮਾਫੀ ਮੰਗ ਲਊਂ।
ਸਮਝਾਉਣਾ ਸਾਡਾ ਫਰਜ਼ ਸੀਗਾ, ਬਾਕੀ ਤੇਰੀ ਮਰਜ਼ੀ।
ਤੇਰੇ ਕੋਲ ਹਜੇ ਵੀ ਟਾਈਮ ਆ, ਮੌਕਾ। ਹੁਣ ਤਾਂ ਤੂੰ ਇੱਥੇ ਆ, ਨਹੀਂ ਕੱਲ ਨੂੰ ਤੂੰ ਜੇਲ੍ਹ 'ਚ ਹੋਏਂਗਾ। ਉੱਥੇ ਫਿਰ ਤੈਨੂੰ ਪਰਚਾ ਵੀ ਕੱਟਿਆ ਜਾਊਗਾ ਤੇਰੇ ਤੇ, ਤੇ ਤੈਨੂੰ ਹੁਣ ਜੇਲ੍ਹ 'ਚ ਵੀ ਰਹਿਣਾ ਪਊਗਾ ਤੇ ਤੇਰਾ ਸਾਰਾ ਪਰਿਵਾਰ ਰੁੱਲ ਜੂਗਾ। ਤੂੰ ਦੇਖ ਲੈ ਹੁਣ ਕੁੜੀਆਂ ਦਾ ਕੀ ਬਣੂਗਾ ਪਿੱਛੋਂ।
ਬਸ ਜਨਾਬ ਜੀ, ਕਿੱਕਰ ਸਿੰਘ ਸਮਝਦਾਰ ਹੀ ਆ, ਆਪੇ ਸਮਝ ਜੂ ਹੁਣ ਤਾਂ।
ਚਲੋ ਫਿਰ ਆਪਾਂ ਚੱਲੀਏ, ਆਪਣਾ ਤਾਂ ਸਮਝਾਉਣਾ ਫਰਜ਼ ਸੀ, ਬਾਕੀ ਅੱਗੇ ਦੀ ਮਰਜ਼ੀ ਆ। ਚਲੋ ਚੱਲੀਏ।
ਬਾਈ, ਕੀ ਸੋਚਿਆ ਫਿਰ ਤੂੰ?
ਮੈਂ ਕੀ ਸੋਚਾਂ, ਜੇ ਮੈਂ ਮਾਫੀ ਮੰਗੀ ਤਾਂ ਮੈਂ ਆਪਦੀਆਂ ਨਜ਼ਰਾਂ 'ਚੋਂ ਹੀ ਹਾਰ ਜਾਊਂਗਾ। ਜੇ ਮੈਂ ਨਹੀਂ ਮਾਫੀ ਮੰਗਦਾ ਤਾਂ ਮੈਂ ਆਪਦੇ ਨਾਲ ਨਾਲ ਤੈਨੂੰ ਵੀ ਫਸਾ ਦੂੰਗਾ। ਗਲਤੀਆਂ ਤਾਂ ਮੈਂ ਕਰੀ ਬੈਠਾ, ਹੁਣ ਤੂੰ ਦੱਸ ਕੀ ਕਰਾਂ?
ਤੇਰੇ ਨਾਲ ਆ ਭਰਾਵਾ, ਜੋ ਮਰਜ਼ੀ ਕਰ, ਪਰ ਇੱਥੇ ਤਕਲੀਫ ਬਹੁਤ ਆ ਯਾਰ।
ਹੂੰ ਕੁਛ ਨਾ ਕੁਛ ਕਰਨਾ ਹੀ ਪਊ। ਕੋਈ ਗੱਲ ਨਹੀਂ, ਜਿੱਥੇ ਇੰਨਾ ਟਾਈਮ ਤਕਲੀਫ ਕੱਟੀ ਆ, ਥੋੜ੍ਹੀ ਜਿਹੀ ਹੋਰ ਕੱਟ ਲਾ।